ਲੋਕ ਪੈਸੇ ਵਾਲੇ ਹੁੰਦੇ ਨੇ, ਉਹ ਆਪਣੇ ਘਰਾਂ ਦੇ ਵਿੱਚ ਮੰਦਰ ਤੇ ਮਹਾਰਾਜ ਦੀ ਪ੍ਰਕਾਸ਼ ਕਿਉਂ ਕਰਵਾਉਂਦੇ ਨੇ?
ਤਰੀਕੇ ਨਾਲ ਅਸੀਂ ਆਪਣੇ ਕੰਮਾਂ ਕਾਰਾਂ ਦੇ ਰੁਝੇਵਿਆਂ ਦੇ ਵਿੱਚ ਇੰਨੇ ਕੁ ਉਲਝ ਜਾਂਦੇ ਹਾਂ ਕਿ ਸਾਡੇ ਕੋਲ ਦੋ ਘੜੀ ਉਸ ਰੱਬ ਦਾ ਨਾਂ ਲੈਣ ਦਾ ਵੀ ਟਾਈਮ ਨਹੀਂ ਹੁੰਦਾ। ਸਾਡਾ ਮਨ ਜਦੋਂ ਨਾ ਝੰਜੋੜਦਾ, ਜ਼ਿਆਦਾ ਦੁਖੀ ਹੁੰਦੇ ਹਾਂ ਜਾਂ ਸਾਨੂੰ ਕੋਈ ਜ਼ਿਆਦਾ ਸੁੱਖ ਮਿਲਦਾ, ਤਾਂ ਅਸੀਂ ਉਸ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਦੇ ਹਾਂ। ਜਿਹਨੂੰ ਉਹਨੇ ਧਰਤੀ 'ਤੇ ਭੇਜਿਆ, ਉਹਦੇ ਕਿਤੇ ਨਾ ਕਿਤੇ ਕੋਨੇ ਦੇ ਵਿੱਚ ਵਿਰਾਜਮਾਨ ਹੁੰਦਾ। ਇਹ ਇੱਕ ਸਮਾਂ ਹੁੰਦਾ ਵੀ ਤੁਸੀਂ ਕਿਸ ਸਮੇਂ ਉਸ ਨੂੰ ਯਾਦ ਕਰਨਾ, ਤੁਸੀਂ ਕਿਸ ਸਮੇਂ ਉਸ ਵੱਲ ਮੋੜਾ ਪਾਉਣਾ, ਕਿਉਂਕਿ ਹਰ ਬੰਦੇ ਦਾ ਇੱਕ ਟਾਰਗੇਟ ਹੁੰਦਾ ਵੀ ਮੈਂ ਆਹ ਮੰਜ਼ਿਲ ਨੂੰ ਪਾਉਣਾ। ਉਸ ਮੰਜ਼ਿਲ ਤੋਂ ਪਾਉਣ ਤੋਂ ਬਾਅਦ ਨਾ ਫਿਰ ਉਹ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਨਾ ਚਾਹੁੰਦਾ। ਪਰਮਾਤਮਾ ਦਾ ਨਾਂ ਲੈਣ ਲਈ ਅਸੀਂ ਦੁਨੀਆ 'ਤੇ ਆਉਂਦੇ ਹਾਂ, ਪਰ ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ ਇਹੋ ਜਿਹਾ ਉਲਝ ਜਾਂਦੇ ਹਾਂ ਕਿ ਸਾਡਾ ਉਹਦੇ ਵੱਲ ਧਿਆਨ ਹੀ ਨਹੀਂ ਜਾਂਦਾ, ਜਦੋਂ ਕਿ ਉਹ ਤੋਂ ਬਿਨਾਂ ਇੱਕ ਪੱਤਾ ਨਹੀਂ ਹਿੱਲ ਸਕਦਾ। ਇਸ ਕਰਕੇ ਕਈ ਇਨਸਾਨ ਕਹਿੰਦੇ ਆ ਵੀ ਅਸੀਂ ਮਹਾਰਾਜ ਪ੍ਰਕਾਸ਼ ਘਰੇ ਕਰਵਾ ਲੈਂਦੇ ਹਾਂ, ਮੰਦਰ ਘਰੇ ਬਣਾ ਲੈਂਦੇ ਹਾਂ। ਦੇਖ, ਪਰਮਾਤਮਾ ਨੂੰ ਕੋਈ ਕੈਦ ਨਹੀਂ ਕਰ ਸਕਦਾ, ਉਹਨੂੰ ਅਸੀਂ ਵਸਾ ਸਕਦੇ ਹਾਂ। ਧੰਨੇ ਨੇ ਜਿਵੇਂ ਪੱਥਰ ਦੇ ਵਿੱਚ ਰੱਬ ਪਾਇਆ ਸੀ, ਤੁਸੀਂ ਕਿਸੇ ਵੀ ਚੀਜ਼ ਨੂੰ ਪੂਜ ਕੇ ਸ਼ਰਧਾ ਦੇ ਨਾਲ ਉਹਨੂੰ ਤੁਸੀਂ ਪਾ ਸਕਦੇ ਹੋ। ਅਸੀਂ ਇੱਕ ਕਦਮ ਪਰਮਾਤਮਾ ਵੱਲ ਜਾਂਦੇ ਹਾਂ ਤਾਂ ਦਸ ਕਦਮ ਪਰਮਾਤਮਾ ਸਾਡੇ ਵੱਲ ਆਉਂਦਾ। ਇਸ ਕਰਕੇ ਉਹਦੇ ਨਾਮ ਤੋਂ ਬਿਨਾਂ ਸਾਡੀ ਕੋਈ ਗਤੀ ਨਹੀਂ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਪਾਰ।